Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸੰਵਾਦ ਵਿਸ਼ਾ ਵਿੱਚ ਮੈਂ ਤੁਹਾਡੇ ਲਈ ਕੁਝ ਬਹੁ-ਚੋਣ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਅੱਜ ਦੇ ਬਹੁ-ਚੋਣ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? Punjabi ਵਿੱਚ ਲੋਕ ਵੇਦ ਸ਼ਬਦ ਕਿਸਨੇ ਪ੍ਰਚਲਿਤ ਪ੍ਰਚਲਿਤ ਕੀਤਾ? ਬਈ Punjabi ਵਿੱਚ ਲੋਕ ਵੇਦ ਸ਼ਬਦ ਕਿਸਨੇ ਪ੍ਰਚਲਿਤ ਕੀਤਾ? ਹਰਿਭਜਨ ਸਿੰਘ ਨੇ। ਹਰਿਭਜਨ ਸਿੰਘ ਨੇ Punjabi ਵਿੱਚ ਲੋਕ ਸ਼ਬਦ ਪ੍ਰਚਲਿਤ ਕੀਤਾ ਸੀ। ਦੂਜਾ ਪ੍ਰਸ਼ਨ ਕਿਹੜਾ ਸੀ? ਹਮਦ ਦਾ ਸੰਬੰਧ ਕਿਸ ਨਾਲ ਹੈ? ਰੱਬ ਨਾਲ। ਹਮਦ ਦਾ ਸੰਬੰਧ ਰੱਬ ਨਾਲ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਇਤਿਹਾਸਕ ਯਥਾਰਥ ਦੇ ਨੇੜੇ ਹੈ ਦੰਤ ਕਥਾ। ਦੰਤ ਕਥਾ ਕਿਹਦੇ ਨੇੜੇ ਹੈ? ਇਤਿਹਾਸਕ ਯਥਾਰਥ ਦੇ ਨੇੜੇ। ਚੌਥਾ ਪ੍ਰਸ਼ਨ ਕਿਹੜਾ ਸੀ? ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ। ਦੇ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾਂ ਦਾ ਸੰਬੰਧ ਕਿਸ ਰੂਪ ਨਾਲ ਹੈ? ਕਣਕ ਪੇਟ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾਂ ਦਾ ਸੰਬੰਧ ਅਖਾਣ ਨਾਲ ਹੈ। ਕਿਹਦੇ? ਅਖਾਣ ਨਾਲ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਅੰਗਰੇਜ਼ੀ ਵਿੱਚ ਕਲਚਰ ਨੂੰ ਸਭ ਤੋਂ ਪਹਿਲਾਂ ਕਿਸਨੇ ਪਰਿਭਾਸ਼ਿਤ ਕੀਤਾ? ਅੰਗਰੇਜ਼ੀ ਵਿੱਚ ਬਈ ਕਲਚਰ ਨੂੰ, ਜਿਹਨੂੰ ਸਭਿਅਤਾ ਵੀ ਕਹਿੰਦੇ ਸੀ, ਸਭ ਤੋਂ ਪਹਿਲਾਂ ਕਿਸਨੇ ਪ੍ਰਚਲਿਤ ਕੀਤਾ ਸੀ? ਈ ਬੀ ਟਾਇਲਰ ਨੇ। ਈ ਬੀ ਟਾਇਲਰ ਨੇ। ਛੇਵਾਂ ਪ੍ਰਸ਼ਨ ਕਿਹੜਾ ਸੀ? ਜਰਗ ਦੇ ਮੇਲੇ ਵਿੱਚ ਕਿਸ ਦੀ ਪੂਜਾ ਹੁੰਦੀ ਹੈ? ਜਰਗ ਦੇ ਮੇਲੇ ਵਿੱਚ ਸ਼ੀਤਲਾ ਮਾਤਾ ਦੀ ਪੂਜਾ ਹੁੰਦੀ ਹੈ। ਜਰਗ ਦੇ ਮੇਲੇ ਵਿੱਚ ਕਿਸ ਦੀ? ਸ਼ੀਤਲਾ ਮਾਤਾ ਦੀ ਪੂਜਾ ਹੁੰਦੀ ਹੈ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਭਾਗ ਪੰਜਾਬ ਦਾ Punjabi ਸਾਹਿਤ ਰਤਨ ਪੁਰਸਕਾਰ ਕਿਸ ਨੂੰ ਮਿਲਿਆ? ਜਸਵੰਤ ਸਿੰਘ ਕਮਲ ਨੂੰ। ਭਾਸ਼ਾ ਵਿਭਾਗ ਪੰਜਾਬ ਦਾ Punjabi ਸਾਹਿਤ ਰਤਨ ਪੁਰਸਕਾਰ ਜਸਵੰਤ ਸਿੰਘ ਨੂੰ ਮਿਲਿਆ। ਨੌਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਵਰਤਮਾਨ ਸਰੂਪ ਤੱਕ ਪਹੁੰਚੀ। ਬਈ ਵੈਦਿਕ ਵਰਤਮਾਨ Punjabi ਭਾਸ਼ਾ ਵਰਤਮਾਨ ਸਰੂਪ ਤੱਕ ਪਹੁੰਚੀ ਵੈਦਿਕ ਤੋਂ ਪ੍ਰਾਕ੍ਰਿਤਾਂ ਤੇ ਅਪਭ੍ਰੰਸ਼ਾਂ ਰਾਹੀਂ। ਵੈਦਿਕ ਤੋਂ ਪ੍ਰਾਕ੍ਰਿਤਾਂ ਤੇ ਅਪਭ੍ਰੰਸ਼ਾਂ ਅਪਭ੍ਰੰਸ਼ਾਂ ਰਾਹੀਂ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਦਸਵਾਂ ਪ੍ਰਸ਼ਨ, Punjabi ਟ੍ਰਿਬਿਊਨ ਦਾ ਵਰਤਮਾਨ ਸੰਪਾਦਕ ਕੌਣ ਹੈ? ਬਈ Punjabi ਟ੍ਰਿਬਿਊਨ ਦਾ ਵਰਤਮਾਨ ਸੰਪਾਦਕ ਹਰਿੰਦਰ ਵਾਲੀਆ ਹੈ। ਅਗਲਾ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸਵਰ ਹੈ ਪਿਛਲਾ, ਗੋਲ, ਉੱਚਾ, ਬੰਦ। ਸਵਰ ਕੀ ਬਈ? ਪਿਛਲਾ, ਗੋਲ, ਉੱਚਾ, ਬੰਦ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ?
ਭਾਰ ਤੇ ਭਾਰ ਵਿੱਚ ਅੰਤਰ ਹੈ ਸਰ। ਪਹਾੜ ਤੇ ਭਾਰ ਵਿੱਚ ਅੰਤਰ ਕਿਹੜਾ ਹੈ? ਸਰ, ਸੁਰ ਦਾ। ਭਾਰ ਤੇ ਭਾਰ ਵਿੱਚ ਅੰਤਰ ਕਿਹੜਾ ਹੈ? ਸੁਰ ਦਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਕੱਕਾ ਤੇ ਖੱਕਾ ਵਿੱਚ ਅੰਤਰ ਹੈ ਕਿਹੜਾ? ਪ੍ਰਾਣਤਾ ਦਾ। ਕੱਕਾ ਤੇ ਖੱਕਾ ਵਿੱਚ ਅੰਤਰ ਕਿਹੜਾ ਹੈ? ਪ੍ਰਾਣਤਾ ਦਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਰੱਖਿਆ ਜਾਂਦਾ ਹੈ? ਉੱਤਰੀ ਲਹਿੰਦੀ ਵਿੱਚ ਪੋਠੋਹਾਰੀ ਭਾਸ਼ਾ ਨੂੰ ਰੱਖਿਆ ਜਾਂਦਾ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਇਹ ਸੰਵਾਦ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਇੱਕ ਗੱਲ ਦੱਸਦਾ ਹੂੰ ਮੈਂ ਤੁਹਾਨੂੰ, ਸਾਰੀਆਂ ਕੱਖਿਆਂ ਵਿੱਚ ਦੱਸਦਾ ਸੀ, ਆਹ ਸਾਡਾ ਚੈਨਲ ਨਹੀਂ, ਆਹ ਤੁਹਾਡਾ ਚੈਨਲ ਹੈ ਤੇ ਆਪਣੇ ਚੈਨਲ ਨੂੰ ਛੇਤੀ ਛੇਤੀ ਲਾਈਕ ਸਬਸਕ੍ਰਾਈਬ ਕਰੋ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।